ਇੱਕ ਦੁਸ਼ਟ ਦਮਨ ਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਰੇ ਨੇ।
ਲਾਗੇ ਹੋ ਜਾਓ ਥੋੜੇ ਜਿਹੇ।
ਧੰਨ ਮਾਂ ਗੁਜਰੀ ਚੰਨ ਸੋਹਣੇ ਦੀਆਂ ਪਈਆਂ ਧੁੰਮਾਂ ਕੂਟਾਂ ਚਾਰੇ ਨੇ। ਫੁੱਲਾਂ ਤੇ ਜੋਬਨ ਲਿਆਉਣ ਲਈ ਜਿਨ ਪਤ ਚੜ੍ਹਤਾ ਹੀ ਨਿਗਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਤੇਰੀ ਚੰਬਕ ਸ਼ਕਤੀ ਖਿੱਚ ਲਿਆਈ ਭੀਖ ਮੁਝੇ ਸੱਚੇ ਫਕਰਾਂ ਨੂੰ। ਮੈਣੀ ਸ਼ਿਵ ਦੱਤ ਤੇ ਜਗਤਾ ਵੀ ਤੱਕ ਮੋਹਿਤ ਹੋ ਗਏ ਚੱਕਰਾਂ ਨੂੰ। ਇਹ ਸਾਂਝਾ ਸਭ ਦਾ ਰਹਿਬਰ ਹੈ, ਸੱਚ ਫਕਰਾਂ ਨੇ ਉਚਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹੋ ਜ਼ੁਲਮਾਂ ਤੇ ਝੱਖੜ ਤੂਫਾਨਾਂ 'ਚ ਜਦ ਰੁੜ ਰਿਹਾ ਹਿੰਦ ਦਾ ਬੇੜਾ ਸੀ, ਪਾ ਖੂਨ ਪਵਿੱਤਰ ਬਾਪੂ ਦਾ ਦੁਖੀਆਂ ਲਈ ਲਿਆਂਦਾ ਖੇੜਾ ਸੀ। ਉਹ ਸੁੱਤੇ ਹੋਏ ਜਜ਼ਬੇ ਜਾਗ ਪਏ ਜਦ ਮੁਰਦਿਆਂ ਤਾਈਂ ਵੰਗਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹੋ ਜਾਬਰ ਨਾਲ ਟੱਕਰ ਲੈਣ ਲਈ ਸੀ ਭਿੜ ਗਿਆ ਨਾਲ ਚਟਾਨਾਂ ਦੇ, ਚਿੜੀਆਂ ਨੇ ਬਾਜ ਮਰੋੜ ਦਿੱਤੇ, ਦਿਲ ਡੋਲੇ।